ਅ, ਬਿਲਕੁਲ, ਅ, ਇਸ ਹੜ੍ਹਾਂ ਦੀ ਕਰੋਪੀ ਦੇ ਦੌਰਾਨ ਜਿੱਥੇ ਸਾਡੇ ਪੰਜਾਬ ਦੀਆਂ ਫਸਲਾਂ ਅ, ਡੁੱਬੀਆਂ ਨੇ, ਅ, ਸਾਡੇ ਪਸ਼ੂ ਧਨ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰ ਡੈਮੇਜ ਹੋਏ ਨੇ, ਉੱਥੇ ਨਾਲ ਦੀ ਨਾਲ ਜਿਹੜੀ ਸਭ ਤੋਂ ਦੁਖਦਾਇਕ ਅ, ਜਿਹੜਾ ਵਰਤਾਰਾ ਇਸ ਹੜ੍ਹਾਂ ਦੇ ਦੌਰਾਨ ਵਾਪਰਿਆ, ਉਹ ਇਹ ਹੈ ਕਿ ਸਾਡੀਆਂ ਬਹੁਤ ਕੀਮਤੀ ਜਾਨਾਂ ਜਿਹੜੀਆਂ ਇਸ ਸੰਸਾਰ ਤੋਂ ਚਲੇ ਗਈਆਂ, ਉਹ ਪਾਣੀ 'ਚ ਰੁੜ ਗਏ। ਔਰ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਬਹੁਤ ਜਲਦੀ ਪਹਿਲ ਕਦਮੀ ਲੈਂਦਿਆਂ ਅ, ਉਹਨਾਂ ਪਰਿਵਾਰਾਂ ਦੇ ਲਈ ਜਿਹੜੀ ਆਰਥਿਕ ਸਹਾਇਤਾ ਦੇ ਰੂਪ 'ਚ ਉਹ ਉਹਦੀ ਸ਼ੁਰੂਆਤ ਕੀਤੀ ਆ। ਸੋ ਅ, ਅੱਜ ਅੱਠ ਪਰਿਵਾਰ ਨੇ ਸਾਡੇ ਪਠਾਨਕੋਟ ਜ਼ਿਲ੍ਹੇ ਦੇ ਜਿਹੜੇ ਅ, ਹੜ੍ਹਾਂ 'ਚ ਜਿਨ੍ਹਾਂ ਦੇ ਜੀਅ ਰੁੜੇ ਆ, ਉਹਨਾਂ 'ਚ ਚਾਰ ਪਰਿਵਾਰਾਂ ਦੇ ਲਈ ਅ, ਜਿਹੜਾ ਸਾਡਾ ਨੌਜਵਾਨ ਅੱਤੇਪੁਰ ਤੋਂ ਅ, ਅ, ਮਤਲਬ ਇੱਕ ਸੀਗੇ, ਇੱਕ ਰਾਜਪੁਰੇ ਤੋਂ ਇੱਕ ਬੱਚਾ ਔਰ ਉਹਦੀ ਉਹਨਾਂ ਦੇ ਨਾਲ ਭੂਆ, ਤੇ ਇੱਕ ਸਾਡਾ ਹੋਰ ਬੱਚਾ ਅ, ਜਿਹੜਾ ਢਾਂਗੂ ਸਰਾਂ ਅ, ਖੱਡ ਦੇ ਵਿੱਚ ਰੁੜ ਗਿਆ ਸੀਗਾ, ਉਹਨਾਂ ਦੇ ਵਾਰਸਾਂ ਨੂੰ ਚਾਰ ਚਾਰ ਲੱਖ ਰੁਪਏ ਦੇ ਅ, ਜਿਹੜੇ ਚੈੱਕ ਨੇ ਉਹ ਅੱਜ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਆ। ਸੋ ਮੈਂ ਅ, ਡਿਪਟੀ ਕਮਿਸ਼ਨਰ ਪਠਾਨਕੋਟ ਜੀ ਦਾ ਔਰ ਖਾਸ ਕਰਕੇ ਸਾਰੀ ਉਹਨਾਂ ਦੀ ਟੀਮ ਦਾ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਾਂਗਾ ਕਿ ਉਹਨਾਂ ਨੇ ਬਹੁਤ ਜਲਦੀ ਅ, ਇਹ ਚੈੱਕ ਤਿਆਰ ਕੀਤੇ ਆ ਉਹਨਾਂ ਦੀ ਸਾਰੀ ਨਿਸ਼ਾਨਦੇਹੀ ਕਰਕੇ। ਔਰ ਪੰਜਾਬ ਦੇ ਵਿੱਚ ਪਠਾਨਕੋਟ ਪਹਿਲਾ ਜ਼ਿਲ੍ਹਾ ਹੈ ਜਿਹਨੇ ਸ਼ੁਰੂਆਤ ਕੀਤੀ ਹੈ। ਔਰ ਜਿਹੜੇ ਰਹਿੰਦੇ ਚਾਰ ਪਰਿਵਾਰ ਨੇ ਉਹ ਗੁੱਜਰ ਪਰਿਵਾਰ ਨੇ, ਉਹਨਾਂ ਦੇ ਡਾਕੂਮੈਂਟ ਅਜੇ ਤੱਕ ਤਸਦੀਕ ਨਹੀਂ ਹੋ ਰਹੇ, ਉਹ ਵੀ ਅਸੀਂ ਕਰ ਲਵਾਂਗੇ। ਜੇ ਡਾਕੂਮੈਂਟ ਨਾ ਵੀ ਮਿਲਣਗੇ ਤਾਂ ਵੀ ਕੋਈ ਨਾ ਕੋਈ ਚਾਰਾ ਅਸੀਂ ਕੱਢ ਕੇ ਉਹਨਾਂ ਦੇ ਜਿਹੜੇ ਪਰਿਵਾਰਾਂ ਦੇ ਜੀ ਇਸ ਪਾਣੀ 'ਚ ਫਲੱਡ 'ਚ ਰੁੜੇ, ਉਹਨਾਂ ਨੂੰ ਇਹ ਆਰਥਿਕ ਸਹਾਇਤਾ ਜਲਦੀ ਤੋਂ ਜਲਦੀ ਦੇਣ ਦੇ ਲਈ ਅ, ਉਹਦੀ ਵੀ ਅਸੀਂ ਤਿਆਰੀ ਕਰ ਰਹੇ ਹਾਂ। ਸੋ ਸਾਡੀਆਂ ਬਹੁਤ ਡੂੰਘੀਆਂ ਅ, ਹਮਦਰਦੀਆਂ ਨੇ ਇਹਨਾਂ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਜੀ ਅ, ਇਸ ਦੁਨੀਆ ਤੋਂ ਚਲੇ ਗਏ ਆ। ਔਰ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਾਂਗਾ ਕਿ ਇਹਨਾਂ ਪਰਿਵਾਰਾਂ ਨੂੰ ਇਸ ਸੰਕਟ ਚੋਂ ਕੱਢਣ ਦੇ ਲਈ ਉਹ ਆਪਣਾ ਆਸ਼ੀਰਵਾਦ ਦੇਣ, ਬਲ ਬਖਸ਼ਣ, ਤੇ ਸਰਕਾਰ ਇਹਨਾਂ ਸਾਰੇ ਪਰਿਵਾਰਾਂ ਦੇ ਨਾਲ ਹੈ।